ਦਿੱਲੀ ਸੰਘਰਸ਼ ਅਤੇ ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਨਥੇਹਾ ਪਿੰਡ ਵਾਸੀਆਂ ਨੇ ਲਗਾਇਆ ਚਾਹ ਦਾ ਲੰਗਰ। ਖੇਤੀ ਕਾਨੂੰਨ ਰੱਦ ਕਰਵਾਉਣ ਲਈ ਦਿੱਲੀ ਵਿਖੇ ਅੰਦੋਲਨ ਵਿੱਚ ਸ਼ਾਮਲ ਹੋਣ ਲਈ ਵੱਖ-ਵੱਖ ਇਲਾਕਿਆਂ ਤੋਂ ਜਾਣ ਵਾਲੇ ਕਿਸਾਨਾਂ ਲਈ ਅਤੇ ਸਾਹਿਬਜ਼ਾਦਿਆਂ ਦੀ ਯਾਦ 'ਚ ਫਤਿਹਗੜ੍ਹ ਸਾਹਿਬ ਵਿਖੇ ਹੋਣ ਵਾਲੇ ਭਾਰੀ ਸਮਾਗਮਾਂ 'ਚ ਸ਼ਾਮਲ ਹੋਣ ਵਾਲੀਆਂ ਸੰਗਤਾਂ ਵਾਸਤੇ ਪਿੰਡ ਨਥੇਹਾ ਦੇ ਬੱਸ ਸਟੈਂਡ ਤੇ ਕਿਸਾਨ ਜਥੇਬੰਦੀ ਸਿੱਧੂਪੁਰ ਵੱਲੋਂ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਚਾਹ ਦਾ ਲੰਗਰ ਚਲਾਇਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂ ਸੁਖਦੇਵ ਸਿੰਘ ਨਥੇਹਾ ਅਤੇ ਜਰਨੈਲ ਸਿੰਘ ਮਿੱਠੂ ਨੇ ਜਿੱਥੇ ਲੰਗਰ 'ਚ ਹਿੱਸਾ ਪਾਉਣ ਵਾਲੀਆਂ ਸੰਗਤਾਂ ਦਾ ਧੰਨਵਾਦ ਕੀਤਾ, ਉੱਥੇ ਕੇਂਦਰ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਕਿ ਕੇਂਦਰ ਜਲਦੀ ਕਾਲੇ ਕਾਨੂੰਨ ਰੱਦ ਕਰੇ ਤਾਂ ਕਿ ਕਿਸਾਨ ਮੋਰਚਾ ਸਮਾਪਤ ਕਰਕੇ ਆਪਣੇ ਬੱਚਿਆਂ ਵਿੱਚ ਵਾਪਸ ਪਰਤ ਆਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਨਥੇਹਾ ਤੋਂ, ਅਸੀਂ ਸਿੱਧੂਪੁਰ ਨਾਲ ਜੁੜੇ ਹੋਏ ਹਾਂ। ਅਸੀਂ ਦਿੱਲੀ ਦੀ ਸੰਗਤ ਵਾਸਤੇ ਜੋ ਜਾ ਰਹੀ ਹੈ, ਉਹਦੇ ਵਾਸਤੇ ਚਾਹ ਦੇ ਲੰਗਰ ਲਾਏ ਹੋਏ ਨਾ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਜੋ ਠੰਡ ਦੇ ਵਿੱਚ ਸੰਗਤ ਇੱਥੇ ਬੈਠੀ ਹੈ, ਮੋਦੀ ਸਰਕਾਰ ਨੂੰ ਕਿ ਜਲਦੀ ਤੋਂ ਜਲਦੀ ਫੈਸਲਾ ਕਰਨ, ਸੰਗਤਾਂ ਆਪਦੇ ਆਪੋ ਆਪਦੇ ਘਰਾਂ ਨੂੰ ਆਉਣ। ਬੇਨਤੀਆਂ ਨੇ ਇਹੀ, ਗੁਰੂ ਸਾਹਿਬ ਦੇ ਦਿਨ ਆ ਰਹੇ ਨਾ ਸਾਹਿਬਜ਼ਾਦਿਆਂ ਦੇ, ਸੰਗਤਾਂ ਆ ਕੇ ਉੱਥੇ ਨਿੱਜੀ ਥਾਵਾਂ ਤੇ ਮਨਾਉਣ ਕਿ ਨਹੀਂ ਮਜਬੂਰੀ ਦੇ ਵਿੱਚ ਸਾਨੂੰ ਇੱਥੇ ਮਨਾਉਣੇ ਪੈਣਗੇ। ਇਸ ਕਰਕੇ ਬੇਨਤੀ ਹੈ ਮੋਦੀ ਸਰਕਾਰ ਨੂੰ ਕਿ ਛੇਤੀ ਇਹਦਾ ਫੈਸਲਾ ਦੇਵੇ ਤਾਂ ਸੰਗਤਾਂ ਘਰੇ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਕਿਸਾਨ ਦਾ ਬੇਟਾ ਹਾਂ, ਕਿਸਾਨੀ ਦੇ ਤੌਰ ਤੇ ਬੋਲ ਰਿਹਾ ਹਾਂ। ਜੋ ਮੋਦੀ ਸਰਕਾਰ ਵੱਲੋਂ ਇਹ ਕਿਸਾਨਾਂ ਦੇ ਖਿਲਾਫ ਜੋ ਬਿੱਲ ਪੇਸ਼ ਕੀਤੇ ਹਨ, ਉਹ ਕਿਸਾਨਾਂ ਲਈ ਬਹੁਤ ਹੀ ਹਾਨੀਕਾਰਕ ਹਨ, ਘਾਤਕ ਹਨ। ਪਰ ਦੂਜੇ ਪਾਸੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੋ ਸਾਹਿਬਜ਼ਾਦੇ ਹਨ, ਉਹਨਾਂ ਦੀ ਸ਼ਹੀਦੀ ਗੁਰਪੁਰਬ ਜੋ ਹਰ ਸਾਲ ਦੀ ਤਰ੍ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਏ ਜਾਂਦੇ ਹਨ। ਸਾਨੂੰ ਇਹਨਾਂ ਵੱਲ ਦੇਖ ਕੇ ਹੀ ਸਾਨੂੰ ਸਾਡੇ ਮਨਾਂ ਦੇ ਵਿੱਚ ਸ਼ਾਂਤੀ ਭਾਵਕ ਪੂਰਨ, ਜਿਸ ਤਰ੍ਹਾਂ ਸੰਗਤਾਂ ਇਹ ਜੋੜ ਮੇਲੇ ਮਨਾ ਰਹੀਆਂ ਹਨ, ਉਸੇ ਤਰ੍ਹਾਂ ਹੀ ਸਾਨੂੰ ਇਹਨਾਂ ਵੱਲ ਦੇਖ ਕੇ ਕੁਛ ਨਾ ਕੁਛ ਰਹਿਮ ਕਰਨਾ ਚਾਹੀਦਾ ਸਰਕਾਰਾਂ ਨੂੰ, ਮੋਦੀ ਸਰਕਾਰ ਨੂੰ। ਜਿਸ ਤਰ੍ਹਾਂ ਕਿਸਾਨ ਹੁਣ ਉਹ ਸ਼ਹੀਦੀ ਗੁਰਪੁਰਬ ਮਨਾਉਣ ਦੇ ਬਾਰੇ ਬੜੀਆਂ ਸੋਚਾਂ ਸੋਚ ਰਹੇ ਹਨ, ਜਿੱਥੇ ਕਿ ਐਡਾ ਵੱਡਾ ਮਹਾਨ ਸ਼ਹੀਦੀ ਗੁਰਪੁਰਬ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਇਆ ਜਾਂਦਾ ਹੈ। ਪਰ ਕਿਸਾਨਾਂ ਨੇ ਇਹ ਸੋਚ ਬਣਾਈ ਹੋਈ ਹੈ ਕਿ ਆਪਾਂ ਇਹੋ ਜਿਹੇ ਸ਼ਹੀਦੀ ਗੁਰਪੁਰਬ ਇਹਨਾਂ ਨੂੰ ਅਜਾਈਂ ਨਹੀਂ ਜਾਣ ਦੇਣ ਦੇਣਾ। ਆਪਾਂ ਜਿੱਥੇ ਵੀ ਬੈਠੇ ਹਾਂ, ਜਿਸ ਤਰ੍ਹਾਂ ਦਿੱਲੀ ਦੀ ਧਰਤੀ ਤੇ ਬੈਠੇ ਹਾਂ, ਉੱਥੇ ਵੀ ਕਿਸਾਨਾਂ ਨੇ ਇਹ ਸ਼ਹੀਦੀ ਗੁਰਪੁਰਬ ਮਨਾਉਣ ਦਾ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ ਤੇ ਸੰਗਤਾਂ ਨੂੰ ਪ੍ਰੇਰਣਾ ਕੀਤੀ ਜਾ ਰਹੀ ਹੈ ਕਿ ਆਪਾਂ ਜੋ ਇਹ ਸ਼ਹੀਦੀ ਗੁਰਪੁਰਬ ਹੈ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦਾ, ਆਪਾਂ ਦਿੱਲੀ ਵਿਖੇ ਹੀ ਮਨਾਵਾਂਗੇ। ਤੇ ਇਸ ਕਰਕੇ ਅਸੀਂ ਮੋਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਕਿਸਾਨਾਂ ਤੇ ਕੁਝ ਨਾ ਕੁਝ ਰਹਿਮ ਕਰੋ ਤੇ ਆਪਣੇ ਜੋ ਕਿਸਾਨਾਂ ਦੇ ਇਹ ਬਹੁਤ ਹੀ ਮਾੜੇ ਬਿੱਲ ਹਨ, ਘਾਤਕ ਬਿੱਲ ਹਨ, ਇਹਨਾਂ ਨੂੰ ਜਲਦੀ ਤੋਂ ਜਲਦੀ ਸਮਾਪਤ ਕਰੋ ਤੇ ਕਿਸਾਨ ਆਪੋ ਆਪਣੇ ਘਰਾਂ ਵਿੱਚ ਆਉਣ। ਨਿੱਕੇ ਨਿੱਕੇ ਬੱਚੇ, ਬੁੱਢੀਆਂ, ਬੁੱਢੇ, ਨੌਜਵਾਨ ਵੀਰ ਆਪਣੇ ਕੰਮਾਂ ਧੰਦਿਆਂ ਨੂੰ ਛੱਡ ਕੇ ਦੇਖੋ ਕਿੰਨੇ ਮਹੀਨੇ ਹੋ ਗਏ ਹਨ, ਕੜਕਦੀ ਠੰਡ ਦੇ ਵਿੱਚ ਉਹ ਦਿੱਲੀ ਦੀਆਂ ਸੜਕਾਂ ਦੇ ਉੱਪਰ ਸੌਂਦੇ ਹਨ, ਪੈਂਦੇ ਹਨ, ਭੁੱਖੇ ਰਹਿੰਦੇ ਹਨ ਜਾਂ ਜਿਸ ਤਰ੍ਹਾਂ ਵੀ ਉਹ ਰਹਿ ਰਹੇ ਆ, ਆਪ ਨੂੰ ਪਤਾ ਹੀ ਹੈ। ਸੋ ਇਸ ਕਰਕੇ ਸਾਡੇ ਸਾਰੇ ਕਿਸਾਨ ਭਰਾਵਾਂ ਲਈ ਬੇਨਤੀ ਹੈ, ਪੁਰਜੋਰ ਬੇਨਤੀ ਹੈ ਕਿ ਇਹ ਜੋ ਬਿੱਲ ਹਨ ਇਹਨਾਂ ਨੂੰ ਜਲਦੀ ਤੋਂ ਜਲਦੀ ਸਮਾਪਤ ਕਰਕੇ ਕਿਸਾਨ ਆਪਣੇ ਘਰਾਂ ਵਿੱਚ ਜਾਣ, ਆਪਣੇ ਬੱਚਿਆਂ ਦੇ ਵਿੱਚ ਰਲ ਮਿਲ ਕੇ ਆਪਣੀ ਜ਼ਿੰਦਗੀ ਬਤੀਤ ਕਰਨ। ਸੋ ਬਹੁਤ ਹੀ ਇਹ ਜੋ ਸ਼ਹੀਦੀ ਗੁਰਪੁਰਬ ਆ ਰਿਹਾ ਹੈ, ਇੱਕ ਬਹੁਤ ਹੀ ਮਹਾਨ ਸ਼ਹੀਦੀ ਗੁਰਪੁਰਬ ਹੈ, ਇਸ ਲਈ ਅਸੀਂ ਦੇਣ ਨਹੀਂ ਦੇ ਸਕਦੇ। ਸੋ ਸਾਨੂੰ ਵੀ ਇਹ ਆਪਣੇ ਘਰਾਂ ਵਿੱਚ ਜਾਂ ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਉੱਥੇ ਹੀ ਮਨਾਉਣ ਦੀ ਸਾਨੂੰ ਖੁਸ਼ੀ ਮਹਿਸੂਸ ਹੋਵੇ। ਸੋ ਇਹਨਾਂ ਕਹਿੰਦੇ ਹੋਏ ਅਸੀਂ ਫੇਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜੋ ਇਹ ਬਿੱਲ ਹਨ ਇਹਨਾਂ ਤੋਂ ਜਲਦੀ ਤੋਂ ਜਲਦੀ ਇਹਨਾਂ ਨੂੰ ਵਾਪਸ ਕੀਤਾ ਜਾਵੇ, ਇਹ ਕਿਸਾਨ ਆਪਣੇ ਘਰਾਂ ਨੂੰ ਮੁੜ ਕੇ ਇਹ ਸ਼ਹੀਦੀ ਗੁਰਪੁਰਬ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।